ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫਾਰ ਖਾਲਸਾ ਦੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਬਾਰੇ ਗੱਲ ਕਰੀਏ ਕਿ ਪਰਮਾਤਮਾ ਸਭ ਨੂੰ ਝੋਲੀ ਝੋਲੀਆਂ ਭਰੀਆਂ ਲੈ ਕੇ ਆਵੇ ਦਿਨ। ਹਮੇਸ਼ਾ ਪਰਮਾਤਮਾ ਤੇ ਵੱਧ ਤੋਂ ਵੱਧ ਯਕੀਨ ਕਰੋ। ਅਤੇ ਅੱਜ ਅਸੀਂ ਗੱਲ ਅੱਜ ਤੁਹਾਨੂੰ ਸਭ ਨੂੰ ਜੋ ਕਿ world earth day, ਜਿਸ ਨੂੰ ਅਸੀਂ ਵਿਸ਼ਵ ਧਰਤੀ ਦਿਵਸ ਵਜੋਂ ਮਨਾਉਂਦੇ ਹਾਂ, ਸਾਨੂੰ ਵਧਾਈਆਂ ਹੋਣ। ਅਸੀਂ ਧਰਤੀ ਦਿਵਸ ਉੱਤੇ ਵੱਧ ਤੋਂ ਵੱਧ ਰੁੱਖ ਲਗਾਈਏ, ਉਹਨਾਂ ਰੁੱਖਾਂ ਨੂੰ ਪਾਣੀ ਲਗਾਈਏ ਤਾਂ ਕਿ ਸਮਾਜ ਵਿੱਚ ਇੱਕ ਹਰਿਆ ਭਰਿਆ ਮਾਹੌਲ ਦੇਖਣ ਨੂੰ ਮਿਲੇ। ਇਸ ਨਾਲ ਸਾਡੇ ਜੋ ਕਿ ਸਾਨੂੰ ਬਿਮਾਰੀਆਂ ਜੋ ਵੀ ਲੱਗਦੀਆਂ ਨੇ, ਉਹਨਾਂ ਤੋਂ ਦੂਰ ਰਹਿਣ ਰਿਹਾ ਜਾਵੇ। ਜੇਕਰ ਅਸੀਂ ਇਸ ਵਿਸ਼ਵ ਵਾਤਾਵਰਨ ਦਿਵਸ ਦੀ ਜੋ ਕਿ ਸੰਭਾਲ ਨਹੀਂ ਕੀਤੀ ਤਾਂ ਸਮਾਜ ਵਿੱਚੋਂ ਜੋ ਕਿ ਦਰੱਖਤ ਨੇ ਉਹ ਵੀ ਘਟਣੇ ਸ਼ੁਰੂ ਹੋ ਜਾਣਗੇ। ਅਸੀਂ ਵੱਧ ਤੋਂ ਵੱਧ ਘਰਾਂ ਵਿੱਚ ਜਾਂ ਘਰਾਂ ਦੇ ਆਲੇ ਦੁਆਲੇ ਰੁੱਖ ਲਗਾਈਏ ਤਾਂ ਕਿ ਸਾਡੇ ਜੋ ਕਿ ਆਲੇ ਦੁਆਲੇ ਪ੍ਰਦੂਸ਼ਣ ਪੈਦਾ ਨਾ ਹੋਵੇ। ਜਦੋਂ ਪ੍ਰਦੂਸ਼ਣ ਪੈਦਾ ਹੋਵੇ ਤਾਂ ਬਾਰਿਸ਼ਾਂ ਨੂੰ ਸੱਦਾ ਦੇਣ ਰੁੱਖ, ਤਾਂ ਕਿ ਫਿਰ ਤੋਂ ਸਾਨੂੰ ਕੋਈ ਵੀ ਤਕਲੀਫ ਦਾ ਸਾਹਮਣਾ ਕਰਨਾ ਨਾ ਪੈ ਸਕੇ। ਵੱਧ ਤੋਂ ਵੱਧ ਰੁੱਖ ਲਗਾਓ। ਰੁੱਖ ਲਗਾਉਣ ਨਾਲ ਜੋ ਸਾਡਾ ਜੀਵਨ ਹੈ, ਸੰਸਾਰ ਹੈ, ਉਹ ਵਧੀਆ, ਸਾਫ਼ ਅਤੇ ਖੁਸ਼ਕ ਰਹੇਗਾ ਅਤੇ ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ। ਸੋ ਵੱਧ ਤੋਂ ਵੱਧ ਜੋ ਕਿ ਰੁੱਖ ਲਗਾਓ, ਸੋ ਜੀਵਨ ਜੀਵਨ ਬਚਾਓ, ਇਹੀ ਸਾਡਾ ਸਭ ਤੋਂ ਵੱਡਾ ਟੋਪਿਕ ਹੈ। ਧੰਨਵਾਦ। And again world earth day ਦੀਆਂ ਸਭ ਨੂੰ ਵਧਾਈਆਂ ਹੋਣ। ਧੰਨਵਾਦ।